ਹਾਂਜੀ ਪਿਆਰੇ ਵਿਦਿਆਰਥੀਓ, ਜਿਹੜਾ ਅੱਠਵੀਂ ਦਾ ਨਤੀਜਾ ਜਿਹੜਾ ਬੋਰਡ ਵੱਲੋਂ ਐਲਾਨਿਆ ਜਾ ਚੁੱਕਿਆ, ਕੱਲ ਮੈਰਿਟ ਹੋਲਡਰ ਵਿਦਿਆਰਥੀਆਂ ਦੀ ਲਿਸਟ ਆਈ ਸੀ, ਅੱਜ ਜਿਹੜੀ ਸਮੁੱਚੇ ਵਿਦਿਆਰਥੀਆਂ ਦੀ ਜਿਹੜੀਆਂ ਨਤੀਜਾ ਐਲਾਨ ਚੁੱਕਿਆ ਗਾ ਬੋਰਡ ਆਪਣੀ ਸਾਈਟ ਦੇ ਉੱਪਰ। ਤਾਂ ਤੁਸੀਂ ਇਸ ਲਿੰਕ ਦੇ ਜ਼ਰੀਏ ਜਿਹੜਾ ਦੇਖ ਸਕਦੇ ਹੋਗੇ ਸਿੱਧਾ, ਜਿਹੜਾ ਆਨਲਾਈਨ ਬਹੁਤ ਜ਼ਿਆਦਾ ਸੌਖਾ ਗਾ ਰਿਜ਼ਲਟ ਕੱਢਣਾ ਵਿਦਿਆਰਥੀਆਂ ਦੀ ਸੌਖ ਦੇ ਲਈ। ਤਾਂ ਮੈਂ ਇਹ ਵੀਡੀਓ ਦੀ ਜਿਹੜੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦਿੰਦਾ, ਉੱਥੋਂ ਜਾ ਕੇ ਤੁਸੀਂ ਇਸ ਲਿੰਕ ਨੂੰ ਕਲਿੱਕ ਕਰ ਲਿਓ ਤੇ ਆਪਣਾ ਰੋਲ ਨੰਬਰ ਭਰ ਲਿਓ ਤੇ ਤੁਹਾਡਾ ਨਤੀਜਾ ਜਿਹੜਾ ਨਾਲ ਦੀ ਨਾਲ ਸ਼ੋਅ ਹੋ ਜਾਏਗਾ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ Punjab School Education Board Middle Examination result ਦੋ ਹਜ਼ਾਰ ਚੌਵੀ ਦੇ ਥੱਲੇ ਜਿਹੜਾ ਲਿੰਕ ਬਣਿਆ ਹੋਇਆਗਾ, ਇਹਨੂੰ ਆਪਾਂ ਕਲਿੱਕ ਕਰਦੇ ਹਾਂ। ਲਓ ਜੀ, ਕਲਿੱਕ ਕਰਤਾ ਜੀ ਇਸ ਨੂੰ। ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲੇ ਇਸ ਤਰ੍ਹਾਂ ਦੇ ਨਾਲ ਖੁੱਲ ਗਿਆ, ਜਿਹੜਾ ਹੈਗਾ ਸਾਡੇ ਕੋਲੇ ਇਸ ਤਰ੍ਹਾਂ ਖੁੱਲ ਗਿਆ। ਇੰਟਰ ਰੋਲ ਨੰਬਰ ਤੇ ਇੰਟਰ ਨੇਮ, ਤੁਹਾਡਾ ਇੰਟਰ ਰੋਲ ਨੰਬਰ ਕੀ ਹੈ ਤੇ ਤੁਹਾਡਾ ਇੰਟਰ ਨੇਮ ਕੀ ਹੈਗਾ, ਇਸ ਤਰ੍ਹਾਂ ਦੇ ਨਾਲ ਖੁੱਲ ਗਿਆ ਆਪਣੇ ਕੋਲੇ। ਇੱਥੇ ਤੁਸੀਂ ਜਿਹੜਾ ਰੋਲ ਨੰਬਰ ਵੀ ਭਰ ਸਕਦੇ ਹੋ, ਇੰਟਰ ਨੇਮ ਵੀ ਭਰ ਸਕਦੇ ਹੋ। ਰੋਲ ਨੰਬਰ ਦੇ ਨਾਲ ਜਿਹੜਾ ਸੌਖਾ ਨਿਕਲ ਆਉਂਦਾ ਹੈਗਾ ਰਿਜ਼ਲਟ। ਜਿਵੇਂ ਮੇਰੇ ਕੋਲ ਇੱਕ ਬੱਚੇ ਦਾ ਜਿਹੜਾ ਕਿ ਮੈਰਿਟ ਹੋਲਡਰ ਬੱਚਾ ਇਹ, ਇਹਦਾ ਰੋਲ ਨੰਬਰ ਭਰਦੇ ਹਾਂ ਅੱਸੀ ਦੋ ਸੌ ਇਕਤਾਲੀ, ਅੱਸੀ ਦੋ ਸੌ ਇਕਤਾਲੀ ਪਚੱਤਰ ਦੋ ਸੌ ਪਚਾਸੀ, ਪਚੱਤਰ ਦੋ ਸੌ ਪਚਾਸੀ। ਲਓ ਜੀ, ਇਹਨੂੰ ਡਨ ਕਰ ਦਿੰਦੇ ਆਪਾਂ। ਇਹ ਤੋਂ ਬਾਅਦ ਜਿਹੜਾ ਹੈਗਾ ਕੀਬੋਰਡ ਨੂੰ ਡਨ ਕਰਤਾ ਜੀ। ਇਸ ਤੋਂ ਬਾਅਦ ਆਪਾਂ ਗੋ ਕਰ ਦਿਆਂਗੇ। ਇਹ ਜਿਹੜਾ ਗੋ ਕਰਤਾ ਜੀ, ਦੇਖੋ ਜੀ, ਨਤੀਜਾ ਸਾਡੇ ਸਾਹਮਣੇ ਖੁੱਲ ਗਿਆ। ਇਸ ਤਰ੍ਹਾਂ ਦੇ ਨਾਲ ਵਿਦਿਆਰਥੀ ਤੁਸੀਂ ਬਹੁਤ ਸੌਖੇ ਰੂਪ ਦੇ ਵਿੱਚ ਜਿਹੜਾ ਹਰਨੂਰਪ੍ਰੀਤ ਕੌਰ, ਜਿਹੜਾ ਕਿ ਬੱਚਾ ਟੌਪ ਕੀਤਾ, ਜਿਸਨੇ ਕਿ ਪਹਿਲਾ ਰੈਂਕ ਆ ਅੱਠਵੀਂ ਦੇ ਵਿੱਚੋਂ ਆਲ ਪੰਜਾਬ ਦੇ ਵਿੱਚੋਂ, Government Girl Senior Secondary School Bhai Rupa ਦੀ ਵਿਦਿਆਰਥਣ ਇਹ ਬਠਿੰਡਾ ਦੀ ਹਰਨੂਰਪ੍ਰੀਤ ਕੌਰ, ਯੁਵਰਾਜ ਸਿੰਘ ਇਹ ਇਹਨਾਂ ਦੇ ਪਿਤਾ ਜੀ ਦਾ ਨਾਮ ਆ, ਦਸ ਦਸ ਦੋ ਹਜ਼ਾਰ ਨੌ ਜਨਮ ਮਿਤੀ। ਇੱਥੇ ਜਿਹੜਾ ਤੁਹਾਡੇ ਸਾਰੇ ਨੰਬਰ ਖੁੱਲ੍ਹ ਜਾਣਗੇ। ਕਿਸ ਤਰ੍ਹਾਂ ਬੱਚੇ ਨੇ ਜਿਹੜੇ ਨੰਬਰ ਕਿੰਨੇ ਸੋਹਣੇ ਪ੍ਰਾਪਤ ਕੀਤੇ ਨੇ, ਦੇਖੋ ਸਾਰੇ ਤੁਸੀਂ, ਪੰਜਾਬੀ ਵਿੱਚੋਂ, ਹਿੰਦੀ ਚੋਂ ਸੌ ਚੋਂ ਸੌ, ਇੰਗਲਿਸ਼ ਦੇ ਵਿੱਚੋਂ ਜਿਹੜਾ ਸਾਰੇ ਤੁਸੀਂ ਨੰਬਰ ਕ੍ਰਮਵਾਰ ਦੇਖ ਰਹੇ ਹੋਗੇ, ਸਾਇੰਸ ਦੇ ਵਿੱਚੋਂ, ਮੈਥ ਦੇ ਵਿੱਚੋਂ, ਸੋਸ਼ਲ ਸਾਇੰਸ ਦੇ ਵਿੱਚੋਂ ਸੌ ਸੌ ਨੰਬਰ ਪ੍ਰਾਪਤ ਕੀਤੇ ਸਾਰਿਆਂ ਚੋਂ। ਤਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਹੈ ਤੁਸੀਂ ਤਾਂ ਆਪਣਾ ਨਤੀਜਾ ਜਿਹੜਾ ਕੱਢ ਸਕਦੇ ਹੋ ਵਿਦਿਆਰਥੀ ਬਹੁਤ ਸੌਖੇ ਰੂਪ ਦੇ ਵਿੱਚ। ਤੇ ਸਾਰੇ ਵਿਦਿਆਰਥੀਆਂ ਤੱਕ ਆਪਾਂ ਜਾਣਕਾਰੀ ਪਹੁੰਚਾਈਏ ਤਾਂ ਕਿ ਆਪਣਾ ਨਤੀਜਾ ਬਹੁਤ ਸੌਖੇ ਰੂਪ ਦੇ ਵਿੱਚ ਉਹ ਚੈੱਕ ਕਰ ਸਕਣ। ਸੋ ਜਾਣਕਾਰੀ ਕਿਵੇਂ ਲੱਗੀ, ਉਹਨੂੰ ਲਾਈਕ ਕਮੈਂਟ ਕਰਕੇ ਦੱਸਣਾ ਤੇ ਆਪੋ ਆਪਣੇ ਨੰਬਰ ਵੀ ਦੱਸਣੇ ਕਮੈਂਟ ਬਾਕਸ ਦੇ ਵਿੱਚ, ਤਾਂ ਕਿ ਪਤਾ ਲੱਗੇ ਤੁਹਾਡੇ ਨੰਬਰ ਕਿੰਨੇ ਆ ਗਏ ਤੇ ਤੁਹਾਨੂੰ ਜਿਹੜੀਆਂ ਬਣਦੀਆਂ ਸ਼ੁਭੇਛਾਵਾਂ ਭੇਟ ਕਰੀਏ। ਤੇ ਜੇਕਰ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਦੀ ਕੀਤੀ ਜਾਏਗੀ। ਸ਼ੁਕਰੀਆ ਜੀ, ਮਿਹਰਬਾਨੀ, ਧੰਨਵਾਦ।